ਜਦੋਂ ਵੀ ਕੋਈ ਸਾਲ ਖਤਮ ਹੁੰਦਾ ਹੈ ਤਾਂ ਉਸ ਤੋਂ ਬਾਅਦ ਬਹੁਤ ਸਾਰੇ ਸਰਕਾਰੀ ਅਦਾਰੇ ਜਿਹੜੇ ਨੇ, ਉਹ ਆਪਣੀਆਂ ਆਪਣੀਆਂ ਰਿਪੋਰਟਸ ਪੇਸ਼ ਕਰਦੇ ਨੇ ਤੇ ਉਹਨਾਂ ਦੇ ਵਿੱਚ ਉਹ ਦੱਸਦੇ ਨੇ ਕਿ ਪਿਛਲੇ ਸਾਲ ਅਸੀਂ ਕੀ ਕੀਤਾ ਤੇ ਅਸੀਂ ਕਿਹੜੇ-ਕਿਹੜੇ ਕਾਰਜਕਾਲ ਜਿਹੜੇ ਨੇ ਉਹ ਨੇਪਰੇ ਚਾੜ੍ਹੇ ਨੇ। ਜੇ ਆਪਾਂ ਗੱਲ ਕਰੀਏ ਹੁਣ ਅੰਬੈਸੀਜ਼ ਦੀ, ਜਿਹੜੀ ਕਿ ਯੂਐਸ ਅੰਬੈਸੀ ਇੰਡੀਆ ਦੇ ਵਿੱਚ ਹੈ, ਉਹਨਾਂ ਨੇ ਆਪਣਾ ਜਿਹੜਾ ਕਾਰਜਕਾਲ 2024 ਦਾ, ਉਹਦੀ ਰਿਪੋਰਟ ਪੇਸ਼ ਕੀਤੀ ਹੈ। ਯੂਐਸ ਮਿਸ਼ਨ ਟੂ ਇੰਡੀਆ ਨੇ ਹੈਰਾਨ ਕਰ ਦੇਣ ਵਾਲੇ ਅੰਕੜੇ ਜਿਹੜੇ ਨੇ ਉਹ ਦੱਸੇ ਨੇ। ਉਹ ਕਹਿੰਦੇ ਸੰਨ 2024 ਦੇ ਵਿੱਚ ਯੂਐਸ ਮਿਸ਼ਨ ਟੂ ਇੰਡੀਆ ਨੇ ਮੋਰ ਦੈਨ 1 ਮਿਲੀਅਨ ਨਾਨ ਇਮੀਗ੍ਰੈਂਟ ਵੀਜ਼ੇ ਜਿਹੜੇ ਨੇ ਉਹ ਇਸ਼ੂ ਕੀਤੇ ਨੇ। ਸੋ ਧੜਾ ਧੜ ਵੀਜ਼ੇ ਜਿਹੜੇ ਹੈਗੇ ਨੇ ਉਹ ਇੰਡੀਆ ਤੋਂ ਦਿੱਤੇ ਗਏ ਨੇਗੇ, ਮੋਰ ਦੈਨ 1 ਮਿਲੀਅਨ ਵੀਜ਼ਾਸ ਇੰਡੀਆ ਦੇ ਲੋਕਾਂ ਦੇ ਲਈ। ਸੋ ਜੇ ਆਪਾਂ ਨੂੰ ਯਾਦ ਹੋਵੇ, ਸੰਨ 2023 ਦੇ ਵਿੱਚ ਵੀ ਰਿਪੋਰਟ ਕੁਝ ਅਜਿਹੀ ਹੀ ਆਈ ਸੀਗੀ। ਸੋ ਉਸ ਵਕਤ ਵੀ ਜਿਹੜੇ ਵੀਜ਼ੇ ਦਿੱਤੇ ਗਏ ਸੀ, ਉਹਨਾਂ ਦੀ ਗਿਣਤੀ ਮੋਰ ਦੈਨ 1 ਮਿਲੀਅਨ ਸੀ। ਸੋ ਹੁਣ ਇਸ ਹਿਸਾਬ ਦੇ ਨਾਲ 2 ਇਅਰਸ, 23 ਐਂਡ 24, ਦੋਨਾਂ ਦੇ ਵਿੱਚ ਯੂਐਸ ਮਿਸ਼ਨ ਟੂ ਇੰਡੀਆ ਨੇ ਮੋਰ ਦੈਨ 1 ਮਿਲੀਅਨ ਵੀਜ਼ਾਸ ਭਾਰਤੀਆਂ ਦੇ ਲਈ ਇਸ਼ੂ ਕੀਤਾ ਹੈ। ਖੈਰ, ਇਹ ਨਾਨ ਇਮੀਗ੍ਰੈਂਟ ਵੀਜ਼ਾਸ ਨੇ, ਉਹ ਹੁੰਦੇ ਨੇ ਜੀ, ਇੱਕ ਤਾਂ ਟੂਰਿਸਟ ਵੀਜ਼ਾ ਹੋ ਗਿਆ, ਫਿਰ ਬਿਜ਼ਨਸ ਵੀਜ਼ਾ ਹੋ ਗਿਆ ਤੇ ਨਾਲ ਦੀ ਨਾਲ ਜਿਹੜੇ ਸਟੂਡੈਂਟ ਇੱਥੇ ਅਮਰੀਕਾ ਦੇ ਵਿੱਚ ਪੜ੍ਹਨ ਵਾਸਤੇ ਆਉਂਦੇ ਨੇ, ਉਹ ਵੀਜ਼ਾ ਹੋ ਗਿਆ। ਦੱਸਿਆ ਇਹ ਵੀ ਗਿਆ ਕਿ ਸੰਨ 2024 ਦੇ ਵਿੱਚ ਪਹਿਲੇ 11 ਮਹੀਨਿਆਂ ਦੇ ਵਿੱਚ 2 ਮਿਲੀਅਨ ਤੋਂ ਵੱਧ ਭਾਰਤੀ ਨੇ ਜਿਹੜੇ ਉਹ ਯੂਐਸ ਦੇ ਵਿੱਚ ਵਿਜ਼ਿਟ ਕਰਨ ਆਏ ਨੇ, ਮੋਰ ਦੈਨ 2 ਮਿਲੀਅਨ ਭਾਰਤੀ। ਔਰ ਇਹ ਗਿਣਤੀ ਸੰਨ 2023 ਤੋਂ 26% ਵੱਧ ਹੈ। ਪਿਛਲੇ ਸਾਲ ਜੇ ਆਪਾਂ ਗੱਲ ਕਰਦੇ ਹਾਂ, ਪਿਛਲੇ 4 ਸਾਲਾਂ ਦੇ ਵਿੱਚ ਵਿਜ਼ਿਟਰ ਵੀਜ਼ਾ ਜਿਹੜਾ ਲੱਗਿਆ ਗਿਆ, ਉਹਦੇ ਵਿੱਚ 5 ਗੁਣਾ ਵਾਧਾ ਹੋਇਆ ਹੈ। 4 ਸਾਲ ਦੇ ਵਿੱਚ ਵਿਜ਼ਿਟਰਸ ਵੀਜ਼ੇ ਦੇ ਵਿੱਚ 5 ਗੁਣਾ ਵਾਧਾ ਹੋਇਆ। ਔਰ ਜਿਨ੍ਹਾਂ ਲੋਕਾਂ ਦੇ ਕੋਲੇ ਹੁਣ, ਟੋਟਲ ਲੋਕਾਂ ਦੇ ਕੋਲੇ, ਇੰਡੀਅਨ ਲੋਕਾਂ ਦੇ ਕੋਲੇ ਅਮਰੀਕਾ ਦਾ ਵੀਜ਼ਾ ਹੈ, ਵਿਜ਼ਿਟਰਸ ਵੀਜ਼ਾ, ਉਹਨਾਂ ਦੀ ਗਿਣਤੀ 5 ਮਿਲੀਅਨ ਹੋ ਗਈ ਹੈ। ਬਟ ਹਾਲੇ ਵੀ ਐਵਰੀ ਸਿੰਗਲ ਡੇ ਹਜ਼ਾਰਾਂ ਜਿਹੜੇ ਵੀਜ਼ੇ ਨੇਗੇ ਉਹ ਦਿੱਤੇ ਜਾ ਰਹੇ ਨੇ ਅਮਰੀਕਾ ਦੇ ਲਈ। ਸੋ ਅਮਰੀਕਾ ਦਾ ਵੀਜ਼ਾ ਅੱਜ ਕੱਲ ਇਹ ਜਿਸ ਹਿਸਾਬ ਨਾਲ ਯੂਐਸ ਅੰਬੈਸੀ ਐਂਡ ਕੌਂਸੂਲੇਟ ਹੈਗੀ ਹੈ, ਉਹ ਦੱਸ ਰਹੇ ਨੇ ਕਿ ਅਸੀਂ ਸੌਖਾ ਕੀਤਾ ਹੋਇਆ ਹੈ। ਡਿਪਾਰਟਮੈਂਟ ਆਫ ਸਟੇਟ ਨੇ ਗੱਲ ਕੀਤੀ ਹੈ, ਉਹ ਕਹਿੰਦੇ ਅਸੀਂ ਵੀ ਪਾਇਲਟ ਪ੍ਰੋਜੈਕਟ ਸ਼ੁਰੂ ਕੀਤੇ ਸੀ। ਅਸੀਂ H1B ਵੀਜ਼ੇ ਦੇ ਉੱਪਰ ਜਿਹੜੇ ਲੋਕ ਸੀਗੇ, ਉਹਨਾਂ ਨੇ ਜਦੋਂ ਰੀਨਿਊਅਲ ਕਰਾਉਣੀ ਸੀ ਉਦੋਂ ਇੰਡੀਆ ਜਾਣਾ ਪੈਂਦਾ ਸੀ। ਉਹ ਕਹਿੰਦੇ ਹੁਣ ਅਸੀਂ ਇੱਕ ਸਪੈਸ਼ਲਿਟੀ ਪ੍ਰੋਗਰਾਮ ਦੇ ਤਹਿਤ, ਅਸੀਂ ਪਾਇਲਟ ਪ੍ਰੋਜੈਕਟ ਦੇ ਤਹਿਤ ਹੁਣ ਉਹਨਾਂ ਨੂੰ ਇੰਡੀਆ ਜਾਣ ਦੀ ਜ਼ਰੂਰਤ ਨਹੀਂ ਸੀ, ਉਹ ਅਮਰੀਕਾ ਦੇ ਵਿੱਚ ਰਹਿੰਦੇ ਹੋਏ ਆਪਣੇ H1B ਵੀਜ਼ੇ ਨੂੰ ਰੀਨਿਊ ਕਰਾ ਸਕਦੇ ਸੀ।
ਫਿਰ ਗੱਲ ਕੀਤੀ ਗਈ ਫੈਮਿਲੀ ਰੀਯੂਨੀਫਿਕੇਸ਼ਨ ਦੀ। ਜਿਸ ਤਰ੍ਹਾਂ ਕਿ ਕੋਈ ਵੀ ਵਿਅਕਤੀ ਜਿਹੜਾ america ਦੇ ਵਿੱਚ ਪੱਕਾ ਹੈ, ਉਹਨੇ ਆਪਣੇ ਮਾਂ-ਬਾਪ ਦੀ, ਆਪਣੇ ਸਪਾਊਸ ਦੀ ਜਾਂ ਆਪਣੇ ਬੱਚਿਆਂ ਦੀ ਪਟੀਸ਼ਨ ਕੀਤੀ ਹੋਵੇ, ਤਾਂ ਉਸ ਦੇ ਵਿੱਚ ਵੀ ਯੂਐਸ ਮਿਸ਼ਨ ਇਨ ਇੰਡੀਆ ਨੇ ਗੱਲ ਕੀਤੀ ਹੈ। ਉਹ ਕਹਿੰਦੇ ਜੀ ਅਸੀਂ ਹਜ਼ਾਰਾਂ ਵੀਜ਼ੇ ਉਸ ਦੇ ਵਿੱਚ ਵੀ ਦਿੱਤੇ ਨੇ, ਸਕਿਲਡ ਪ੍ਰੋਫੈਸ਼ਨਲ ਨੂੰ ਵੀ ਅਸੀਂ ਹਜ਼ਾਰਾਂ ਲੱਖਾਂ ਵੀਜ਼ੇ ਪ੍ਰੋਵਾਈਡ ਕੀਤੇ ਨੇ। ਖੈਰ, ਨਾਲ ਦੀ ਨਾਲ ਇਹ ਵੀ ਗੱਲ ਹੋਈ ਹੈ ਜੀ ਕਿ ਯੂਐਸ ਦੇ ਵਿੱਚ ਸੰਨ 2024 ਦੇ ਵਿੱਚ ਜਿੰਨੇ ਸਟੂਡੈਂਟ ਆਏ ਨੇ, ਉਹਨਾਂ ਦੇ ਰੈਕੋਰਡ ਜਿਹੜਾ ਹੈਗਾ, it's amazing. ਅੱਜ ਤੱਕ ਇੰਨਾ ਸਟੂਡੈਂਟ ਕਦੇ ਵੀ ਯੂਐਸ ਦੇ ਵਿੱਚ ਇੰਡੀਅਨ ਸਟੂਡੈਂਟ ਪੜ੍ਹ ਨਹੀਂ ਸੀ ਰਿਹਾ। ਅੱਜ ਸਟੂਡੈਂਟਸ ਦੀ ਟੋਟਲ ਗਿਣਤੀ ਹੈ ਜੀ 3,31,000 ਭਾਰਤੀ ਸਟੂਡੈਂਟ america ਦੇ ਵਿੱਚ ਪੜ੍ਹ ਰਿਹਾ। ਸੋ ਔਰ ਕੌਂਸੂਲੇਟ ਜਿਹੜੇ ਹੈਗੇ ਨੇ, ਉਹਨਾਂ ਨੇ ਕਿਹਾ, ਕਹਿੰਦੇ ਜੀ ਪਿਛਲੇ 2 ਸਾਲ ਤੋਂ ਸਭ ਤੋਂ ਜ਼ਿਆਦਾ ਸਟੂਡੈਂਟਸ ਜਿਹੜੇ ਨੇ ਉਹ ਭਾਰਤ ਤੋਂ america ਦੇ ਵਿੱਚ ਪੜ੍ਹਨ ਦੇ ਵਾਸਤੇ ਆ ਰਹੇ ਨੇ। ਔਰ ਜਦੋਂ ਇਹੋ ਜਿਹੀ ਰਿਪੋਰਟ ਆਉਂਦੀ ਹੈ ਤੇ ਨਾਲ ਦੀ ਨਾਲ ਹੋਰ ਰਿਪੋਰਟਸ ਵੀ ਆਉਂਦੀਆਂ ਨੇ। ਇੱਕ ਹੋਰ ਰਿਪੋਰਟ ਦੇ ਮੁਤਾਬਿਕ ਕਹਿੰਦੇ ਜੀ ਸੰਨ 2024 ਦੇ ਵਿੱਚ america ਦੇ ਵਿੱਚ ਪਾਪੂਲੇਸ਼ਨ ਜਿਹੜੀ ਹੈ ਉਹਦੇ ਵਿੱਚ ਗਰੋਥ ਹੋਈ ਹੈ, ਸੋ ਉੱਥੇ ਜਨਸੰਖਿਆ ਵਧੀ ਹੈ। ਸੰਨ 2023 ਦੇ ਵਿੱਚ ਜਿਹੜੀ ਪਾਪੂਲੇਸ਼ਨ ਸੀ ਉਹ 334 ਮਿਲੀਅਨ ਸੀ ਔਰ ਸੰਨ 2024 ਦੇ ਵਿੱਚ ਇਹ ਸੈਂਸਸ ਨੇ ਜਿਹੜੇ ਯੂਐਸ ਸੈਂਸਸ ਬਿਊਰੋ ਨੇ ਦੱਸਿਆ ਕਿ ਇਹ 340 ਮਿਲੀਅਨ ਹੋ ਗਈ ਹੈ, 334 ਤੋਂ 340 ਮਿਲੀਅਨ। ਔਰ ਕਹਿੰਦੇ ਇਹ ਪਾਪੂਲੇਸ਼ਨ ਦੀ ਬਹੁਤ ਵੱਡੀ ਗਰੋਥ ਹੈ। ਇੱਕ ਤਾਂ ਕਹਿੰਦੇ ਮਾਈਗ੍ਰੇਸ਼ਨ ਬਹੁਤ ਹੋਈ, ਲੋਕ ਬਹੁਤ ਵੱਖਰੇ ਵੱਖਰੇ ਤਰੀਕੇ ਨਾਲ ਇੱਥੇ ਆਏ। ਕੁਝ ਲੋਕ ਤਾਂ ਆਏ ਜਿਹੜੇ ਕਿ ਲੀਗਲ ਤਰੀਕਿਆਂ ਨਾਲ ਵੀਜ਼ੇ ਲੈ ਕੇ ਆਏ, ਕੁਝ ਲੋਕ ਜਿਹੜੇ ਅਸਾਈਲਮ ਦੇ ਉੱਪਰ ਆਏ, ਹਿਊਮਨਟੇਰੀਅਨ ਗਰਾਊਂਡਸ ਦੇ ਉੱਪਰ ਆਏ। ਇਹ ਸਾਰੇ ਲੋਕਾਂ ਦੇ ਨਾਲ ਨਾਲ ਇੱਕ ਹੋਰ ਖਾਸ ਗੱਲ ਹੈ, ਉਹ ਕਹਿੰਦੇ ਜੀ ਇਸ ਵਾਰੀ ਬਰਥ ਹੈ ਜਿਹੜਾ ਉਹ ਡੈਥ ਨੂੰ ਕ੍ਰਾਸ ਕਰ ਗਿਆ। ਸੋ ਪਹਿਲਾਂ ਕੁਝ ਦੇਰ ਤੋਂ ਕੀ ਹੋ ਰਿਹਾ ਸੀ ਕਿ ਮੌਤਾਂ ਜ਼ਿਆਦਾ ਹੋ ਰਹੀਆਂ ਸੀ, ਲੇਕਿਨ ਜਨਮ ਘੱਟ ਲੋਕਾਂ ਦਾ ਹੋ ਰਿਹਾ ਸੀ, ਘੱਟ ਬੱਚਿਆਂ ਦਾ ਹੋ ਰਿਹਾ ਸੀ। ਇਸ ਵਾਰੀ ਜਨਮ ਜ਼ਿਆਦਾ ਦਾ ਹੋਇਆ ਤੇ ਮੌਤਾਂ ਘੱਟ ਹੋਈਆਂ। ਉਹਦੇ ਕਰਕੇ ਵੀ ਸੰਨ 2023 ਤੋਂ ਸੰਨ 2024 ਤੱਕ 5,19,000 ਲੋਕ ਯੂਐਸ ਦੇ ਵਿੱਚ ਵਧੇ ਨੇ। ਖੈਰ, ਇਹ ਤਾਂ ਹੁਣ ਤੱਕ ਦੀ ਰਿਪੋਰਟ ਹੈ। ਇਸ ਤੋਂ ਬਾਅਦ ਅੱਗੇ ਕੀ ਹੋਏਗਾ ਕੁਝ ਕਿਹਾ ਨਹੀਂ ਜਾ ਸਕਦਾ। ਪ੍ਰੀਟੀ ਸੂਨ ਜਿਹੜੀ ਜਨਵਰੀ ਦੀ 20 ਤਰੀਕ ਨੂੰ ਮਿਸਟਰ trump ਨੇ ਓਵਲ ਆਫਿਸ ਦੇ ਵਿੱਚ ਆ ਜਾਣਾ, ਉਸ ਤੋਂ ਬਾਅਦ ਸਾਰੇ ਸਿਸਟਮ ਕੀ ਕਹਿੰਦੇ ਨੇ ਇਹ ਕੁਝ ਵੱਖਰੀਆਂ ਗੱਲਾਂ ਹੋਣਗੀਆਂ। ਲੇਕਿਨ ਹਾਲ ਦੀ ਘੜੀ ਤੱਕ ਤਾਂ ਜੇ ਪਿਛਲੇ ਸਾਲ ਦੀ ਰਿਪੋਰਟ ਨੂੰ ਵੇਖਦੇ ਹਾਂ ਤਾਂ ਧੜਾ ਧੜ ਇੰਡੀਅਨਸ ਨੂੰ america ਦੇ ਵੀਜ਼ੇ ਮਿਲ ਰਹੇ ਨੇ। ਪਲੀਜ਼ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਪਾਈਏ ਤਾਂ ਤੁਹਾਡੇ ਤੱਕ ਪਹੁੰਚ ਹੋ ਸਕੇ।